Nakodar ਸੁਰਗ ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਤੁਸੀਂ ਸਭ ਠੀਕ ਹੋਵੋਗੇ। ਜੋ ਲੋਕ ਪੇਜ ਤੇ ਨਵੇਂ ਨੇ, ਪੇਜ ਨੂੰ ਜਰੂਰ ਫੋਲੋ ਕਰ ਲਓ ਜੀ, ਤਾਂ ਕਿ ਤੁਸੀਂ ਸਾਡੀ ਹਰ ਇੱਕ ਵੀਡੀਓ ਦੇਖ ਸਕੋ। ਸਾਡੀ ਹਰ ਇੱਕ ਵੀਡੀਓ ਪਰਿਵਾਰਿਕ ਹੈ, ਤੁਸੀਂ ਸਭ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਫਕੀਰ ਦੱਸਦੇ ਨੇ ਕਿ ਕਿੱਦਾਂ ਸਭ ਕੁਝ ਠੀਕ ਹੋ ਜਾਂਦਾ ਹੈ। ਵਿੱਕੀ ਸਾਈਂ ਜੀ ਆਪਣੀ ਇੱਕ ਵੀਡੀਓ ਦੇ ਵਿੱਚ ਦੱਸ ਰਹੇ ਸੀ, ਬਾਬਾ ਮੁਰਾਦ ਸ਼ਾਹ ਜੀ ਦੀ ਮਜ਼ਾਰ ਉੱਪਰੋਂ ਲਿਆ ਕੇ ਜਲ ਛਿੜਕੋ, ਸਭ ਕੁਝ ਠੀਕ ਹੋ ਜਾਵੇਗਾ। ਵਿੱਕੀ ਸਾਈਂ ਜੀ ਇਹ ਗੱਲ ਕਿਉਂ ਆਖ ਰਹੇ ਸੀ ਤੇ ਨਾਲ ਹੀ ਨਾਲ ਵਿੱਕੀ ਸਾਈਂ ਜੀ ਦਾ ਇੱਕ ਕਿੱਸਾ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ, ਜਿੱਥੋਂ ਤੁਹਾਨੂੰ ਪਤਾ ਲੱਗੇਗਾ ਕਿ ਉਸ ਵੀਡੀਓ ਦਾ ਅਸਲ ਸੱਚ ਕੀ ਸੀ, ਫਕੀਰ ਕੀ ਕਹਿ ਰਹੇ ਸੀ। ਫਕੀਰਾਂ ਦੀਆਂ ਆਪਣੀਆਂ ਰਮਜ਼ਾਂ ਨੇ, ਫਕੀਰਾਂ ਦੀਆਂ ਰਮਜ਼ਾਂ ਫਕੀਰ ਹੀ ਜਾਣਦੇ ਨੇ। ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਇੱਕ ਵਾਰ ਦੀ ਗੱਲ ਹੈ, ਸਾਈਂ ਵਿੱਕੀ ਸ਼ਾਹ ਜੀ ਆਪਣੇ ਦਰਬਾਰ ਵਿੱਚ ਬੈਠੇ ਹੋਏ ਸੀ। ਸੰਗਤਾਂ ਆ ਰਹੀਆਂ ਸੀ, ਬਾਬਾ ਮੁਰਾਦ ਸ਼ਾਹ ਜੀ ਨੂੰ ਸਲਾਮ ਕਰ ਰਹੀਆਂ ਸੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਬਾਬਾ ਮੁਰਾਦ ਸ਼ਾਹ ਜੀ ਦੇ ਦਰਬਾਰ ਤੇ ਕਬੱਡੀ ਦੇ ਬਹੁਤ ਹੀ ਵੱਡੇ ਵੱਡੇ ਖਿਡਾਰੀ ਆਉਂਦੇ ਰਹਿੰਦੇ ਨੇ। ਇੱਕ ਖਿਡਾਰੀ ਵਿੱਕੀ ਸਾਈਂ ਜੀ ਦੇ ਬਹੁਤ ਵੱਡੇ ਮੁਰੀਦ ਸੀ। ਤੁਸੀਂ ਵੇਖਿਆ ਹੋਣਾ, ਬਾਬਾ ਮੁਰਾਦ ਸ਼ਾਹ ਜੀ ਦੇ ਦਰਬਾਰ ਤੇ ਬਹੁਤ ਹੀ ਵੱਡੇ ਵੱਡੇ ਇਨਾਮ ਜਿੱਤੇ ਹੋਏ ਸੀ। ਉੱਥੇ ਆ ਕੇ ਬਾਬਾ ਮੁਰਾਦ ਸ਼ਾਹ ਜੀ ਦੇ ਦਰਬਾਰ ਤੇ ਆ ਕੇ ਇਨਾਮ ਚੜ੍ਹਾ ਦਿੰਦੇ ਸੀ। ਅੱਜ ਵੀ ਬਾਬਾ ਮੁਰਾਦ ਸ਼ਾਹ ਜੀ ਦੇ ਦਰਬਾਰ ਤੇ ਕਬੱਡੀ ਦਾ ਮੈਚ ਕਰਵਾਇਆ ਜਾਂਦਾ ਹੈ, ਜਿੱਥੇ ਬਹੁਤ ਵੱਡੇ ਵੱਡੇ ਖਿਡਾਰੀ ਆਉਂਦੇ ਨੇ। ਜਦੋਂ ਵਿੱਕੀ ਸਾਈਂ ਜੀ ਸਰੀਰਕ ਤੌਰ ਤੇ ਦੁਨੀਆ ਤੇ ਵਿਰਾਜਮਾਨ ਸੀ, ਹੁਣ ਤਾਂ ਸਰਕਾਰਾਂ ਹਾਜ਼ਰ ਨਾਜ਼ਰ ਹੋ ਗਈਆਂ, ਉਦੋਂ ਵਿੱਕੀ ਸਾਈਂ ਜੀ ਦਰਬਾਰ ਵਿੱਚ ਬੈਠ ਕੇ ਸੰਗਤਾਂ ਨੂੰ ਦਰਸ਼ਨ ਦੇ ਰਹੀਆਂ ਸੀ। ਤਾਂ ਉਦੋਂ ਇੱਕ ਕਬੱਡੀ ਦੀ ਟੀਮ ਜਿਸ ਨੇ ਖੇਡਣ ਲੁਧਿਆਣੇ ਜਾਣਾ ਸੀ, ਉਹਨਾਂ ਦੇ ਟੀਮ ਦੇ ਇੱਕ ਮੈਂਬਰ ਦੇ ਅੱਖਾਂ ਅੱਗੇ ਹਨੇਰਾ ਆ ਗਿਆ ਤੇ ਉਹ ਡਿੱਗ ਪਿਆ। ਕਿਸੇ ਨੂੰ ਵੀ ਸਮਝ ਨਹੀਂ ਆ ਰਹੀ ਸੀ, ਇਹ ਕੌਣ ਹੈ, ਇਹ ਕੀ ਹੋ ਗਿਆ। ਉਹ ਕਬੱਡੀ ਖਿਡਾਰੀ ਬੇਹੋਸ਼ ਹੋ ਗਿਆ ਸੀ। ਉਹਨਾਂ ਦੀ ਟੀਮ ਨੇ ਉਸ ਮੈਂਬਰ ਨੂੰ ਚੁੱਕਿਆ ਤੇ ਸਿਵਲ ਹਸਪਤਾਲ ਲੈ ਕੇ ਜਾਣ ਲੱਗੇ। ਰਸਤੇ ਵਿੱਚ ਵਿੱਕੀ ਸਾਈਂ ਜੀ ਦਾ ਦਰਬਾਰ ਆਉਂਦਾ ਸੀ। ਉਹ ਉੱਥੇ ਰੁਕੇ। ਵਿੱਕੀ ਸਾਈਂ ਜੀ ਉਹਨਾਂ ਨੂੰ ਵੇਖ ਕੇ ਬਾਹਰ ਆਏ। ਵਿੱਕੀ ਸਾਈਂ ਜੀ ਨੇ ਪੁੱਛਿਆ, "ਕੀ ਹੋਇਆ?" ਤਾਂ ਉਹਨਾਂ ਨੇ ਦੱਸਿਆ ਕਿ ਲੁਧਿਆਣੇ ਮੈਚ ਖੇਡਣ ਜਾਣਾ ਹੈ, ਇਹਨੂੰ ਪਤਾ ਨਹੀਂ ਕੀ ਹੋ ਗਿਆ, ਇਹ ਡਿੱਗ ਪਿਆ। ਕਬੱਡੀ ਦੇ ਖਿਡਾਰੀ ਕਹਿਣ ਲੱਗੇ, "ਅੱਜ ਲੱਗਦਾ ਮੈਚ ਨਹੀਂ ਖੇਡ ਪਾਵਾਂਗੇ, ਮੈਚ ਨਹੀਂ ਖੇਡ ਹੋਣਾ, ਸਾਨੂੰ ਅੱਜ ਮੈਚ ਵਿੱਚ ਪਹੁੰਚਣ ਨੂੰ ਦੇਰੀ ਹੋ ਜਾਵੇਗੀ, ਕਿਉਂਕਿ ਪਹਿਲਾਂ ਇਸ ਨੂੰ ਹਸਪਤਾਲ ਲੈ ਕੇ ਜਾਣਾ ਪੈਣਾ ਹੈ ਤੇ ਫਿਰ ਹੀ ਬਾਅਦ ਵਿੱਚ ਮੈਚ ਵਿੱਚ ਪਹੁੰਚ ਸਕਦੇ ਹਾਂ।"
ਉਦੋਂ ਨੂੰ ਬਹੁਤ ਲੇਟ ਹੋ ਜਾਵਾਂਗੇ। ਤਾਂ ਵਿੱਕੀ ਸਾਈਂ ਜੀ ਆਪਣੇ ਮੁਰੀਦ ਨੂੰ ਕਹਿਣ ਲੱਗੇ, ਜੋ ਉੱਥੇ ਸੇਵਾ ਕਰਦੇ ਸੀ, ਉਹਨਾਂ ਨੂੰ ਕਿਹਾ ਕਿ ਐਦਾਂ ਕਰੋ, ਬਾਬਾ ਮੁਰਾਦ ਸ਼ਾਹ ਜੀ ਸਰਕਾਰ ਦੀ ਮਜ਼ਾਰ ਤੋਂ ਜੋ ਜਲ ਪਿਆ ਉਹ ਚੁੱਕ ਕੇ ਲਿਆਓ। ਦਰਬਾਰ ਦੇ ਸੇਵਾਦਾਰ ਉਹ ਜਲ ਚੱਕ ਕੇ ਲਿਆਏ। ਵਿੱਕੀ ਸਾਈਂ ਜੀ ਨੇ ਉਹ ਜਲ ਦੁਆ ਕਰਕੇ ਉਸ ਖਿਡਾਰੀ ਤੇ ਮਾਰਿਆ। ਖਿਡਾਰੀ ਆਖ ਰਹੇ ਸੀ, ਲੱਗਦਾ ਹੈ ਸਾਈਂ ਜੀ ਅੱਜ ਮੈਚ ਕੈਂਸਲ ਹੋ ਜਾਣਾ ਹੈ। ਤਾਂ ਵਿੱਕੀ ਸਾਈਂ ਜੀ ਕਹਿਣ ਲੱਗੇ ਕਿ ਤੁਸੀਂ ਇਸ ਨੂੰ ਲੈ ਜਾਓ, ਰਸਤੇ ਵਿੱਚ ਇਸ ਨੇ ਖੜ੍ਹਾ ਹੋ ਜਾਣਾ ਹੈ, ਇਸ ਨੇ ਤਾਂ ਮੈਨੂੰ ਟਰੈਕਟਰ ਲਿਆ ਕੇ ਦੇਣਾ ਹੈ। ਸਭ ਹੈਰਾਨ ਰਹਿ ਗਏ, ਇਹ ਤਾਂ ਖੜ੍ਹਾ ਨਹੀਂ ਹੋ ਰਿਹਾ, ਇਹ ਟਰੈਕਟਰ ਕਿੱਥੋਂ ਜਿੱਤ ਕੇ ਲਿਆਊਗਾ? ਤੇ ਅਚਾਨਕ ਉਹ ਖਿਡਾਰੀ ਖੜ੍ਹਾ ਹੋ ਗਿਆ ਤੇ ਬਾਬਾ ਮੁਰਾਦ ਸ਼ਾਹ ਜੀ ਦੀ ਮਜ਼ਾਰ ਤੇ ਸਲਾਮ ਕਰਕੇ ਮੈਚ ਖੇਡਣ ਚਲਾ ਗਿਆ ਤੇ ਟਰੈਕਟਰ ਜਿੱਤ ਕੇ ਆਇਆ। ਉਹ ਵਿੱਕੀ ਸਾਈਂ ਜੀ ਕੋਲ ਆਇਆ, ਬਾਬਾ ਮੁਰਾਦ ਸ਼ਾਹ ਜੀ ਦੇ ਦਰਬਾਰ ਤੇ ਉਹ ਟਰੈਕਟਰ ਉਹਨਾਂ ਨੇ ਚੜ੍ਹਾਇਆ। ਵਿੱਕੀ ਸਾਈਂ ਜੀ ਉਹ ਤਾਂ ਕਹਿ ਰਹੇ ਸੀ ਕਿ ਜਲ ਲਿਆ ਕੇ ਛਿੜਕੋ, ਸਭ ਕੁਝ ਠੀਕ ਹੋ ਜਾਵੇਗਾ। ਉਸ ਛੋਟੀ ਜਿਹੀ ਕਲਿੱਪ ਦੀ ਜਾਣਕਾਰੀ ਇਹ ਸੀ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ। ਹੋਰ ਨਵੀਆਂ ਨਵੀਆਂ ਵੀਡੀਓਜ਼ ਅਪਡੇਟਸ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਸਾਡਾ ਆਤਮ ਵਿਸ਼ਵਾਸ ਵੱਧ ਸਕੇ ਤੇ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਆਂਦੇ ਰਹੀਏ। ਜੈ ਸਾਈਆਂ ਦੀ।